ਬਿਕਰਮ ਸਿੰਘ ਮਜੀਠੀਆ ਨਾਭੇ ਦੀ ਜੇਲ੍ਹ ਦੇ ਵਿੱਚ ਬਹੁਤ ਪਰੇਸ਼ਾਨੀ ਦੇ ਵਿੱਚ ਆ। ਮਜੀਠੀਏ ਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ। ਮਜੀਠੀਏ ਦੇ ਚਿਹਰੇ ਦੇ ਉੱਤੇ ਪਲੱਤਣ ਛਾਈ ਪਈ ਆ, ਅਚਵੀ ਲੱਗੀ ਹੋਈ ਆ। 160 ਤੋਂ ਉੱਤੇ ਬਲੱਡ ਪ੍ਰੈਸ਼ਰ ਹੋ ਗਿਆ, ਸਾਰੀ ਰਾਤ ਨੀਂਦ ਨਹੀਂ ਆਉਂਦੀ। ਮੰਗ ਕੀਤੀ ਜਾ ਰਹੀ ਹੈ ਵੀ ਏਸੀ ਹੋਵੇ, ਪਰ ਜੇਲ੍ਹ ਦੇ ਵਿੱਚ ਸਾਰੀਆਂ ਸਹੂਲਤਾਂ ਜਿਵੇਂ ਬਾਕੀ ਕੈਦੀਆਂ ਵਾਸਤੇ ਉਵੇਂ ਹੋਣਗੀਆਂ, ਉਚੇਚੀ ਸਹੂਲਤ ਕੋਈ ਨਹੀਂ ਮਿਲਣੀ। ਜੋ ਜੇਲ੍ਹ ਦੇ ਨਿਯਮਾਂ ਦੇ ਵਿੱਚ ਆ, ਉਹੀ ਚੀਜ਼ਾਂ ਇਹਨਾਂ ਨੂੰ ਮਿਲਣਗੀਆਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀਆਈਪੀ ਸਹੂਲਤ ਨਹੀਂ ਮਿਲੂਗੀ। ਪੰਜਾਬ ਦੀ ਸਰਕਾਰ ਇਹਨਾਂ ਗੱਲਾਂ ਦੇ
ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਆ ਦੀ, ਉਹਦੇ ਨਾਲ ਜੇਲ੍ਹ ਦੇ ਵਿੱਚ ਕੀ ਹੁੰਦਾ ਪਿਆ। ਇੱਥੇ ਸੋਸ਼ਲ ਮੀਡੀਆ ਤੇ ਹਰ ਜਗ੍ਹਾ ਇਹ ਗੱਲਾਂ ਹੁੰਦੀਆਂ ਪਈਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਹੈ, ਉਹਦੀ ਤਬੀਅਤ ਜੇਲ੍ਹ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ। ਬਲੱਡ ਪ੍ਰੈਸ਼ਰ ਉਹਦਾ ਬਹੁਤ ਜ਼ਿਆਦਾ ਹਾਈ ਹੋ ਗਿਆ ਹੈ। ਇੱਥੇ ਕਿਹਾ ਜਾਂਦਾ ਪਿਆ ਕਿ ਉਹਨੂੰ ਉਹ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ ਪਈਆਂ ਜਿਹੜੀਆਂ ਸਹੂਲਤਾਂ ਉਹਨੂੰ ਲੱਭਣੀਆਂ ਚਾਹੀਦੀਆਂ ਸਨ। ਨਾਲ ਇੱਥੇ ਸੋਸ਼ਲ ਮੀਡੀਆ ਤੇ ਹੋਰ ਕੀ ਗੱਲਾਂ ਹੁੰਦੀਆਂ ਪਈਆਂ ਨੇ, ਅੱਜ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਪਡੇਟ ਸ਼ੇਅਰ ਕਰਾਂਗੇ। ਪਹਿਲਾਂ ਵੀਡੀਓ ਵੇਖਣੇ ਆ, ਜਾਣਕਾਰੀ ਹਾਸਿਲ ਕਰਨੇ ਆ, ਫਿਰ ਮਜ਼ੀਦ ਚਰਚਾ ਕਰਨੇ ਆ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਪਰੇਸ਼ਾਨੀ ਦੇ ਵਿੱਚ ਆ। ਮਜੀਠੀਏ ਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ। ਮਜੀਠੀਏ ਦੇ ਚਿਹਰੇ ਦੇ ਉੱਤੇ ਪਲੱਤਣ ਛਾਈ ਪਈ ਆ, ਅਚਵੀ ਲੱਗੀ ਹੋਈ ਆ। 160 ਤੋਂ ਉੱਤੇ ਬਲੱਡ ਪ੍ਰੈਸ਼ਰ ਹੋ ਗਿਆ, ਸਾਰੀ ਰਾਤ ਨੀਂਦ ਨਹੀਂ ਆਉਂਦੀ। ਮੰਗ ਕੀਤੀ ਜਾ ਰਹੀ ਹੈ ਵੀ ਏਸੀ ਹੋਵੇ, ਪਰ ਜੇਲ੍ਹ ਦੇ ਵਿੱਚ ਸਾਰੀਆਂ ਸਹੂਲਤਾਂ ਜਿਵੇਂ ਬਾਕੀ ਕੈਦੀਆਂ ਵਾਸਤੇ ਉਵੇਂ ਹੋਣਗੀਆਂ, ਉਚੇਚੀ ਸਹੂਲਤ ਕੋਈ ਨਹੀਂ ਮਿਲਣੀ। ਜੋ ਜੇਲ੍ਹ ਦੇ ਨਿਯਮਾਂ ਦੇ ਵਿੱਚ ਆ, ਉਹੀ ਚੀਜ਼ਾਂ ਇਹਨਾਂ ਨੂੰ ਮਿਲਣਗੀਆਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀਆਈਪੀ ਸਹੂਲਤ ਨਹੀਂ ਮਿਲੂਗੀ। ਪੰਜਾਬ ਦੀ ਸਰਕਾਰ ਇਹਨਾਂ ਗੱਲਾਂ ਦੇ ਉੱਤੇ ਅਮਲ ਕਰਕੇ ਚੱਲ ਰਹੀ ਹੈ ਕਿ ਭਾਈ ਕਿਸੇ ਵੀ ਕੈਦੀ ਦੇ ਨਾਲ ਕੋਈ ਹੇਰਫੇਰ ਨਾ ਹੋਵੇ, ਕਿਸੇ ਵੀ ਕੈਦੀ ਨੂੰ ਕੋਈ ਵੀਆਈਪੀ ਸਹੂਲਤ ਨਾ ਮਿਲੇ, ਸਾਰਿਆਂ ਨੂੰ ਜੇਲ੍ਹ ਦੇ ਨਿਯਮਾਂ ਦੇ ਮੁਤਾਬਕ ਹੀ ਰੱਖਿਆ ਜਾਵੇ। ਇਹ ਗੱਲਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਤੈਰਦੀਆਂ। ਇੱਕ ਨੇਤਾ ਦੂਜੇ ਬਾਰੇ, ਦੂਜਾ ਨੇਤਾ ਤੀਜੇ ਬਾਰੇ, ਇੱਕ ਪਾਰਟੀ ਦੂਜੀ ਬਾਰੇ, ਦੂਜੀ ਪਾਰਟੀ ਤੀਜੀ ਬਾਰੇ ਇਹੋ ਜਿਹੀਆਂ ਗੱਲਾਂ ਕਰਦੇ ਆ। ਮੇਰੇ ਮਨ ਦੇ ਵਿੱਚ ਕੁਝ ਕੁ ਸਵਾਲ ਆਏ ਆ, ਸ਼ਾਇਦ ਤੁਸੀਂ ਸਹਿਮਤ ਹੋਵੋ। ਜੇ ਤੁਸੀਂ ਪਾਰਟੀ ਦੀਆਂ ਐਨਕਾਂ ਲਾ ਕੇ ਨਾ ਦੇਖੋ ਤੇ ਸ਼ਾਇਦ ਫਿਰ ਸਹਿਮਤ ਹੋਵੋਗੇ। ਜੇਕਰ ਤੁਸੀਂ ਪਾਰਟੀ ਵਾਲੇ ਪਾਸੇ ਖੜ੍ਹ ਕੇ ਦੇਖਦੇ ਆ ਤੇ ਫਿਰ ਤੁਹਾਨੂੰ ਇਹ ਗੱਲਾਂ ਸਮਝ ਨਹੀਂ ਆਉਣਗੀਆਂ ਤੇ ਫਿਰ ਤੁਹਾਨੂੰ ਵੀਡੀਓ ਵੀ ਕੋਈ ਹੋਰ ਦੇਖ ਲੈਣੀ ਚਾਹੀਦੀ ਆ। ਇਹ ਵੀਡੀਓ ਤੁਹਾਡੇ ਵਾਸਤੇ ਬਿਲਕੁਲ ਵੀ ਨਹੀਂ ਆ। ਬਿਕਰਮ ਮਜੀਠੀਆ ਨੂੰ ਨੀਂਦ ਨਹੀਂ ਆ ਰਹੀ, ਇਹ ਜਾਣਕਾਰੀ ਕਿਵੇਂ ਆਈ ਆ? ਕੀ ਜੇਲ੍ਹ ਦੇ ਸੁਪਰਡੈਂਟ ਨੇ ਇਹ ਗੱਲ ਕਹੀ ਆ? ਕੀ ਬੈਰਕ ਦੀ ਰਾਖੀ ਰੱਖਣ ਵਾਲੇ ਸੁਰੱਖਿਆ ਕਰਮਚਾਰੀਆਂ ਨੇ ਕਹੀ ਆ? ਜਾਂ ਮਜੀਠੀਏ ਨੇ ਆਪ ਕਹੀ ਆ? ਤੇ ਜਾਂ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਆ? ਇਹਨਾਂ ਚਾਰ ਗੱਲਾਂ ਦੇ ਰਾਹੀਂ ਹੀ ਜਾਣਕਾਰੀ ਜੇਲ੍ਹ ਦੇ ਵਿੱਚੋਂ ਸਾਹਮਣੇ ਆ ਸਕਦੀ ਆ, ਪਰ ਇਹਨਾਂ ਚਾਰਾਂ ਗੱਲਾਂ ਦੇ ਵਿੱਚੋਂ ਕਿਸੇ ਨੇ ਕੁਝ ਨਹੀਂ ਕਿਹਾ। ਜੇਲ੍ਹ ਦੇ ਕਿਸੇ ਅਧਿਕਾਰੀ ਨੇ ਨਹੀਂ ਗੱਲ ਕਹੀ ਕਿ ਬਲੱਡ ਪ੍ਰੈਸ਼ਰ 160 ਤੋਂ ਉੱਤੇ ਹੋ ਗਿਆ।
ਜੇਲ੍ਹ ਦੇ ਅਧਿਕਾਰੀ ਨੇ ਇਹ ਗੱਲ ਨਹੀਂ ਕਹੀ ਜੀ ਕਿ ਉਹਨੂੰ ਏਸੀ ਚਾਹੀਦਾ। ਜੇਲ੍ਹ ਦੇ ਅਧਿਕਾਰੀ ਨੇ ਨਹੀਂ ਇਹ ਗੱਲ ਕਹੀ ਕਿ ਭਾਈ ਉਹਨੇ ਬਿਸਤਰ ਦੀ ਮੰਗ ਕੀਤੀ ਆ। ਮੰਗ ਤਾਂ ਜੇਲ੍ਹ ਦੇ ਕਰਮਚਾਰੀਆਂ, ਅਧਿਕਾਰੀਆਂ ਦੇ ਕੋਲੋਂ ਨਿਯਮਾਂ ਦੇ ਮੁਤਾਬਕ ਕਰਨੀ ਹੈ ਨਾ। ਜੇਲ੍ਹ ਦੇ ਅਧਿਕਾਰੀ ਕਹਿੰਦੇ ਕੁਝ ਨਹੀਂ, ਸੋਸ਼ਲ ਮੀਡੀਆ ਤੇ ਖਬਰਾਂ ਤੈਰਦੀਆਂ। ਵਜ੍ਹਾ ਇਹਦੇ ਪਿੱਛੇ ਕੀ ਆ? ਕੀ ਇਹਦੇ ਪਿੱਛੇ ਕਿੜ ਕੱਢੂ ਭਾਵਨਾ? ਕੀ ਇਹਦੇ ਵਿੱਚ ਕੋਈ ਸੱਚਾਈ ਆ? ਪਹਿਲੀ ਗੱਲ ਤਾਂ ਇਹ ਆ ਵੀ ਕਿਸੇ ਵੀ ਜੇਲ੍ਹ ਦੀ ਗੱਲ ਕਰੀਏ, ਪੰਜਾਬ ਦੀ ਜਾਂ ਦੇਸ਼ ਦੀ ਕੋਈ ਵੀ ਜੇਲ੍ਹ ਹੋਵੇ, ਉੱਥੇ ਕੈਦੀ ਨੂੰ ਕੈਦੀ ਹੀ ਸਮਝਣਾ ਚਾਹੀਦਾ, ਜਾਂ ਉੱਥੇ ਹਿਰਾਸਤ ਦੇ ਵਿੱਚ ਰੱਖਿਆ ਗਿਆ ਉਹਨੂੰ ਬਾਕੀਆਂ ਦੇ ਵਾਂਗੂ ਹੀ ਚੀਜ਼ ਮਿਲਣੀ ਚਾਹੀਦੀ ਆ। ਉਹ ਭਾਵੇਂ ਸਤਿੰਦਰ ਜੈਨ ਸੀ, ਭਾਵੇਂ ਬਿਕਰਮ ਮਜੀਠੀਆ, ਭਾਵੇਂ ABCD ਕੋਈ ਵੀ ਹੋਵੇ, ਤੇ ਭਾਵੇਂ ਗੁਜਰਾਤ ਦੀ ਜੇਲ੍ਹ ਹੋਵੇ, ਤੇ ਭਾਵੇਂ ਹੋਵੇ ਜੈਪੁਰ ਦੀ, ਤੇ ਭਾਵੇਂ ਹੋਵੇ ਪੰਜਾਬ ਦੀ, ਤੇ ਭਾਵੇਂ ਹੋਵੇ ਹਰਿਆਣੇ ਦੀ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਜੇ ਕਿ ਪੰਜਾਬੀ ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਤਰਕ ਦੇ, ਬਿਨਾਂ ਕਿਸੇ ਸਬੂਤ ਦੇ ਇੱਕ ਗੱਲ ਨੂੰ ਅੱਗੇ ਤੋਂ ਅੱਗੇ ਕਿਵੇਂ ਪਹੁੰਚਾਉਂਦੇ ਆ। ਆਮ ਆਦਮੀ ਪਾਰਟੀ ਦੇ ਪੇਜ ਦੇ ਉੱਤੇ, ਫੇਸਬੁੱਕ ਦੇ ਉੱਤੇ ਵੀ ਇਹ ਗੱਲਾਂ ਲਿਖੀਆਂ ਕਿ ਭਾਈ ਬਿਕਰਮ ਮਜੀਠੀਆ ਨੂੰ ਨੀਂਦ ਨਹੀਂ ਆਈ, ਬਿਕਰਮ ਮਜੀਠੀਆ ਨੇ ਇਸ ਚੀਜ਼ ਦੀ ਮੰਗ ਕੀਤੀ, ਬਿਕਰਮ ਮਜੀਠੀਆ ਸਾਰੀ ਰਾਤ ਜਾਗਦਾ ਰਿਹਾ, ਕੁਛ ਇਦਾਂ ਦੀਆਂ ਗੱਲਾਂ ਬਾਤਾਂ। ਉਹਨਾਂ ਨੂੰ ਜਾਣਕਾਰੀ ਮਿਲੀ ਕਿਵੇਂ ਆ? ਸਵਾਲ ਇਹ ਆ। ਅਕਾਲੀ ਦਲ ਦੇ ਆਗੂ ਇਹ ਗੱਲ ਕਹਿੰਦੇ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਕਾਲੀ ਦਲ ਦੇ ਆਗੂ ਇਹ ਗੱਲ ਕਹਿੰਦੇ ਵੀ ਭਾਈ ਉਹਨਾਂ ਨੇ ਕੁਝ ਵੀ ਐਸਾ ਨਹੀਂ ਮੰਗਿਆ, ਉਹਨਾਂ ਦੇ ਬਾਰੇ ਐਵੇਂ ਇਹ ਪ੍ਰਚਾਰ ਕੀਤਾ ਜਾ ਰਿਹਾ, ਉਹਨਾਂ ਦੇ ਬਾਰੇ ਗਲਤ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਤਾਂ ਜੋ ਸਰਕਾਰ ਬਚ ਸਕੇ, ਤਾਂ ਜੋ ਸਰਕਾਰ ਨੂੰ ਸ਼ਬਦਕ ਤੌਰ ਦੇ ਉੱਤੇ ਘੇਰਾ ਨਾ ਪਵੇ। ਨਾ ਅਸੀਂ ਇਹ ਗੱਲ ਕਹਿੰਦੇ ਵੀ ਅਕਾਲੀ ਦਲ ਨੇ ਕਦੇ ਗਲਤੀ ਨਹੀਂ ਕੀਤੀ, ਨਾ ਅਸੀਂ ਇਹ ਗੱਲ ਕਹਿੰਦੇ ਕਿ ਆਮ ਆਦਮੀ ਪਾਰਟੀ ਨੇ ਕਦੇ ਕੋਈ ਗਲਤੀ ਨਹੀਂ ਕੀਤੀ। ਅਸੀਂ ਹਮੇਸ਼ਾ ਹੀ ਇਹ ਗੱਲ ਕਹਿੰਦੇ ਜੀ ਕਿ ਜਿਹੜੇ ਵੀ ਲੋਕ ਨਸ਼ਾ ਤਸਕਰੀ ਦੇ ਵਿੱਚ ਆ, ਜਿਹੜੇ ਲੋਕ ਗੈਂਗਲੈਂਡ ਬਣਾਉਂਦੇ ਪੰਜਾਬ ਨੂੰ, ਜਿਹੜੇ ਲੋਕਾਂ ਦੇ ਵੱਲੋਂ ਬੇਕਸੂਰ ਲੋਕਾਂ ਨੂੰ ਮਾਰਿਆ ਜਾ ਰਿਹਾ, ਭਾਵੇਂ ਚਿੱਟੇ ਦੇ ਰਾਹੀਂ ਤੇ ਭਾਵੇਂ ਗੋਲੀਆਂ ਦੇ ਰਾਹੀਂ, ਉਹਨਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਹੋਣੀ ਚਾਹੀਦੀ ਆ। ਪਰ ਜੇਕਰ ਮੇਰੇ ਕੋਲੇ ਕੋਈ ਜਾਣਕਾਰੀ ਆਈ ਹੋਵੇ ਤੇ ਮੈਂ ਤੁਹਾਡੇ ਕੋਲੇ WhatsApp ਦੇ ਉੱਤੇ ਕਿਉਂ ਪਹੁੰਚਾਵਾਂ ਜਦੋਂ ਮੇਰੇ ਕੋਲੇ ਉਹਦੇ ਬਾਰੇ ਸਬੂਤ ਕੋਈ ਨਹੀਂ? ਸਵਾਲ ਸਿਰਫ ਇਹ ਆ ਵੀ ਜੇਲ੍ਹਾਂ ਦੇ ਵਿੱਚੋਂ ਜੇਕਰ ਜਾਣਕਾਰੀਆਂ ਬਾਹਰ ਆਉਂਦੀਆਂ, ਇਹਦਾ ਮਤਲਬ ਇਹ ਆ ਕਿ ਜੇਲ੍ਹ ਦਾ ਪ੍ਰਬੰਧ ਨਹੀਂ ਠੀਕ, ਸਿਸਟਮ ਨਹੀਂ ਠੀਕ। ਸਵਾਲ ਇਹ ਆ ਵੀ ਤੁਹਾਡੇ ਕੋਲੇ ਕੋਈ ਸਬੂਤ ਹੋਊਗਾ ਜੇਕਰ ਆਪਾਂ ਅੱਗੇ ਤੋਂ ਅੱਗੇ ਗੱਲ ਪਹੁੰਚਾਉਂਦੇ ਆ? ਜੇ ਸਬੂਤ ਹੈਗਾ ਫਿਰ ਤੁਸੀਂ ਪੇਸ਼ ਕਿਉਂ ਨਹੀਂ ਕਰਦੇ? ਤੇ ਜੇਕਰ ਸਬੂਤ ਹੈ ਨਹੀਂ ਤੇ ਫਿਰ ਗੱਲ ਅੱਗੇ ਤੋਂ ਅੱਗੇ ਕਿਉਂ ਛੇੜਦੇ ਆ, ਅੱਗੇ ਤੋਂ ਅੱਗੇ ਕਿਉਂ ਪਹੁੰਚਾਉਂਦੇ ਆ? ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਬਾਕੀ ਵੱਖ-ਵੱਖ ਥਾਵਾਂ ਤੋਂ ਵੀ ਹੁੰਦਾ। ਮੈਨੂੰ ਚੰਗੀ ਤਰ੍ਹਾਂ ਚੇਤੇ ਜਦੋਂ ਦਿੱਲੀ ਦੇ ਸਿਹਤ ਮੰਤਰੀ ਸਤੇਂਦਰ ਜੈਨ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ, ਉਦੋਂ CCTV ਕੈਮਰੇ ਦੀਆਂ ਫੁਟੇਜ ਸਾਹਮਣੇ ਆਈਆਂ ਸੀ। BJP ਨੇ ਇਹ ਗੱਲ ਕਹੀ ਸੀ, ਬਾਕੀ ਵੱਖ-ਵੱਖ ਪਾਰਟੀਆਂ ਨੇ ਵੀ, ਵੀ ਸਤੇਂਦਰ ਜੈਨ ਨੂੰ ਜੇਲ੍ਹ ਦੇ ਵਿੱਚ ਤਿਹਾੜ ਦੀ ਸੰਬੰਧਿਤ ਬੈਰਕ ਦੇ ਵਿੱਚ VIP ਸਹੂਲਤਾਂ ਮਿਲਦੀਆਂ। ਆਹ ਦੇਖੋ ਜੀ, ਬੰਦਾ ਉਹਨਾਂ ਨੂੰ ਖਾਣਾ ਦੇਣ ਗਿਆ, ਆਹ ਬੰਦਾ ਇਹਨਾਂ ਦੀਆਂ ਲੱਤਾਂ ਨੱਪਣ ਦਾ ਕੰਮ ਕਰਦਾ। ਤੇ ਮੈਂ ਉਦੋਂ ਵੀ ਸਵਾਲ ਕੀਤਾ ਸੀ ਵੀ ਜੇਕਰ ਤਿਹਾੜ ਜੇਲ੍ਹ ਦੇ ਵਿੱਚੋਂ CCTV ਕੈਮਰੇ ਦੀ ਫੁਟੇਜ ਸਾਹਮਣੇ ਆ ਜਾਂਦੀ ਆ ਤੇ ਫਿਰ ਭਾਈ ਬਾਕੀ ਸੂਬਿਆਂ ਦੀਆਂ ਜੇਲ੍ਹਾਂ ਦਾ ਕੀ ਬਣਦਾ ਹੋਊਗਾ? ਤਿਹਾੜ ਜੇਲ੍ਹ ਦੇ ਵਿੱਚੋਂ ਜੇਕਰ ਜਾਣਕਾਰੀਆਂ ਇਦਾਂ ਨਿਕਲ ਕੇ ਆਉਂਦੀਆਂ ਤੇ ਫਿਰ ਬਾਕੀ ਥਾਵਾਂ ਤੇ ਕੀ ਬਣਦਾ ਹੋਊਗਾ? ਮੈਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਆ ਕਿ ਜੇਲ੍ਹਾਂ ਦੇ ਵਿੱਚ ਸਾਰਾ ਕੁਝ ਸਹੀ ਚੱਲਦਾ, ਮੈਂ ਕਦੇ ਵੀ ਇਹ ਨਹੀਂ ਗੱਲ ਕਹੀ। ਜੇਲ੍ਹਾਂ ਦੇ ਵਿੱਚ ਸਾਰਾ ਕੁਝ ਗਲਤ ਆ, ਮੈਂ ਕਦੇ ਵੀ ਨਹੀਂ ਗੱਲ ਕਹਿੰਦਾ।
ਖਬਰਾਂ ਇਹ ਵੀ ਆਉਂਦੀਆਂ ਕਿ ਜੇਲ੍ਹਾਂ ਦੇ ਵਿੱਚ ਨਸ਼ੇ ਕਿਸ ਤਰੀਕੇ ਦੇ ਨਾਲ ਕੰਧ ਪਾਰ ਸੁੱਟੇ ਜਾਂਦੇ ਆ। ਖਬਰਾਂ ਇਹ ਵੀ ਆਉਂਦੀਆਂ ਕਿ ਪੁਲਿਸ ਅਧਿਕਾਰੀ ਜਾਂ ਮੁਲਾਜ਼ਮ ਸੁਰੱਖਿਆ ਕਾਮੇ ਕਿਵੇਂ ਬੂਟ ਦੇ ਪਤਾਵਿਆਂ ਦੇ ਵਿੱਚ ਪਾ ਕੇ ਜਾਂ ਅੰਡਰਗਾਰਮੈਂਟਸ ਦੇ ਵਿੱਚ ਪਾ ਕੇ ਨਸ਼ੇ ਲੈ ਕੇ ਜਾਂਦੇ ਆ। ਕਈ ਵਾਰੀ ਉਹ ਫੜੇ ਜਾਂਦੇ ਆ, ਕਈ ਵਾਰੀ ਨਹੀਂ ਵੀ ਫੜੇ ਜਾਂਦੇ। ਹੈ ਤਾਂ ਚੋਰ ਕੁੱਤੀ ਰਲੀ, ਪਰ ਜੇਕਰ ਆਪਾਂ ਇਹ ਗੱਲ ਕਹੀਏ ਜੀ ਕਿ ਆਹ ਬੰਦਾ ਸੁੱਤਾ ਨਹੀਂ, ਆਹ ਬੰਦੇ ਨੂੰ ਆਹ ਚੀਜ਼ ਮਿਲੀ ਨਹੀਂ, ਆਹ ਬੰਦੇ ਨੇ ਇਸ ਚੀਜ਼ ਦੀ ਮੰਗ ਕੀਤੀ ਆ, ਉਹਦੇ ਲਈ ਭਾਈ ਕੋਈ ਨਾ ਕੋਈ ਸਬੂਤ ਹੋਣਾ ਚਾਹੀਦਾ। ਤੇ ਜੇ ਸਬੂਤ ਨਹੀਂ ਤੇ ਫਿਰ ਆਉਣ ਵਾਲਾ ਭਾਈ ਵਕਤ ਦੱਸੂਗਾ ਵੀ ਭਾਈ ਅਸੀਂ ਜ਼ਿਹਨੀ ਤੌਰ ਦੇ ਉੱਤੇ ਕਿੱਥੇ ਜੇ ਖੜੇ ਆ। ਹੁਣ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਇਸ ਤਰੀਕੇ ਦੇ ਨਾਲ ਮੁੱਛਾਂ ਚੜਾਉਂਦੇ ਸੀ ਜਿਹੜੇ ਲੋਕ, ਉਹ ਇਸ ਵੇਲੇ ਭਾਈ ਬੈਰਕਾਂ ਦੇ ਵਿੱਚ ਬੰਦ ਆ। ਉਹ ਕਹਿੰਦੇ ਵੀ ਐਂ ਕਰਕੇ ਕਹਿੰਦੇ ਹੁੰਦੇ ਸੀ ਵੀ ਚੀਕਾਂ ਕਢਾ ਦੂੰਗਾ ਚੀਕਾਂ, ਤੇ ਹੁਣ ਭਾਈ ਰੱਬ ਹੀ ਜਾਣਦਾ ਵੀ ਕਿਹਦੀਆਂ ਚੀਕਾਂ ਨਿਕਲਦੀਆਂ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਬਈ ਜਿਹੜੇ ਲੋਕ ਚਿੱਟੇ ਦੇ ਨਾਲ ਮਾਵਾਂ ਦੇ ਪੁੱਤ ਮਾਰ ਗਏ, ਜਿਹੜੇ ਲੋਕ ਭੈਣਾਂ ਦੀਆਂ ਜਿਹੜੀਆਂ ਚੁੰਨੀਆਂ ਚਿੱਟੀਆਂ ਕਰ ਗਏ, ਉਹ ਜਿਨ੍ਹਾਂ ਨੇ ਚਿੱਟੇ ਦੇ ਨਾਲ ਲੋਕਾਂ ਦਾ ਭਵਿੱਖ ਕਾਲਾ ਕਰ ਦਿੱਤਾ, ਉਹ ਇਸ ਵੇਲੇ ਜੇਲ੍ਹਾਂ ਦੇ ਵਿੱਚ ਬੈਠੇ ਆ। ਪੰਜਾਬ ਦੇ ਵਿੱਚ ਨਸ਼ਾ ਪਹਿਲਾਂ ਬਹੁਤ ਸੀ, ਪੰਜਾਬ ਦੇ ਵਿੱਚੋਂ ਨਸ਼ਾ ਸੱਚੀ ਮੁੱਚੀ ਮੁੱਕੇ, ਪੰਜਾਬ ਦੇ ਵਿੱਚ ਨਸ਼ਾ ਭੋਰਾ ਵੀ ਨਾ ਰਵੇ, ਇਹਦੀ ਅਸੀਂ ਹਮੇਸ਼ਾ ਇੱਛਾ ਪਾਲਦੇ ਹਾਂ। ਮੈਂ ਕਦੇ ਨਸ਼ਾ ਨਹੀਂ ਕੀਤਾ, ਪਰ ਮੈਨੂੰ ਇਸ ਗੱਲ ਦੀ ਪੀੜ ਦਾ ਪਤਾ ਕਿ ਭਾਈ ਜਿਹੜੇ ਜਿਹੜੇ ਲੋਕ ਵੀ ਨਸ਼ਾ ਕਰਦੇ ਆ, ਉਹ ਆਪਦੇ ਬਾਰੇ ਫਿਕਰ ਤਾਂ ਭਾਵੇਂ ਨਹੀਂ ਕਰਦੇ, ਪਰ ਉਹਨਾਂ ਦੇ ਟੱਬਰ ਸੁੱਕਣੇ ਪਏ ਰਹਿੰਦੇ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਨਸ਼ਾ ਸੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਨਸ਼ਾ ਹੈ ਵੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕੁਝ ਹੱਦ ਤੱਕ ਨਸ਼ੇ ਨੂੰ ਠੱਲ ਵੀ ਪਈ ਆ। ਹਾਲਾਂਕਿ ਓਵਰਡੋਜ਼ ਦੇ ਕਰਕੇ ਮਰਨ ਵਾਲੇ ਲੋਕਾਂ ਦੀਆਂ ਖਬਰਾਂ ਹੁਣ ਵੀ ਆ ਰਹੀਆਂ। ਪਰ ਹਰ ਗੱਲ ਨੂੰ ਜਦੋਂ ਸਿਆਸੀ ਤੁੜਕਾ ਲੱਗਦਾ ਤੇ ਜਦੋਂ ਸਿਆਸਤਦਾਨ ਦੂਜੇ ਦੇ ਲਈ ਇਹੋ ਜਿਹਾ ਤੁੜਕਾ ਲਾਉਂਦੇ ਆ, ਮੈਨੂੰ ਉਦੋਂ ਹੈਰਾਨੀ ਹੁੰਦੀ ਆ ਵੀ ਭਾਈ ਇਹ ਚੱਲੀ ਕੀ ਕੀ ਜਾਂਦਾ ਪੰਜਾਬ ਦੇ ਵਿੱਚ। ਸੋ ਸਾਡਾ ਬਿਕਰਮ ਮਜੀਠੀਆ ਦੇ ਨਾਲ ਕੋਈ ਇਹ ਨਹੀਂ ਕੋਈ ਲੈਣ ਦੇਣ ਆ, ਸਾਡਾ ਬਿਕਰਮ ਮਜੀਠੀਆ ਦੇ ਨਾਲ ਕੋਈ ਰਿਸ਼ਤੇਦਾਰੀ ਵਾਲਾ ਕੰਮ ਨਹੀਂਗਾ। ਪਰ ਜੇ ਮਜੀਠੀਏ ਦੀ ਥਾਂ ਦੇ ਉੱਤੇ ਕੋਈ ਹੋਰ ਹੋਵੇ, ਕੋਈ ਆਮ ਆਦਮੀ ਪਾਰਟੀ ਦਾ ਨੇਤਾ ਹੋਵੇ, ਕੋਈ ਕਾਂਗਰਸ ਦਾ ਹੋਵੇ, ਕੋਈ ABCD ਕੋਈ ਵੀ ਹੋਵੇ, ਅਸੀਂ ਉਦੋਂ ਵੀ ਇਹ ਗੱਲ ਕਵਾਂਗੇ ਕਿ ਯਾਰ ਜੇਕਰ ਤੁਹਾਡੇ ਕੋਲੇ ਸਬੂਤ ਨਹੀਂ ਤੇ ਅੰਦਰ ਇਉਂ ਹੋ ਰਿਹਾ, ਫਲਾਣਾ ਇਉਂ ਹੋ ਰਿਹਾ, ਉਹ ਹੋਟਲ ਦੇ ਕਮਰੇ 'ਚ ਥੋੜੀ ਆ ਵੀ ਤੁਹਾਨੂੰ ਪਲ ਪਲ ਦੀ ਸੂਚਨਾ ਮਿਲਦੀ ਆ। ਜੇਲ੍ਹ ਦੇ ਵਿੱਚ ਬੰਦ ਜਦੋਂ ਕੋਈ ਵੀ ਬੰਦਾ ਹੋਵੇ, ਭਾਵੇਂ ਹਿਰਾਸਤ ਦੇ ਵਿੱਚ ਆ, ਭਾਵੇਂ ਕੈਦ ਦੇ ਵਿੱਚ ਆ, ਉਹਨੂੰ ਜਦੋਂ ਕੋਈ ਮਿਲਣ ਜਾਂਦਾ ਹੁੰਦਾ, ਉਹ ਆ ਕੇ ਬਾਹਰ ਜਾਣਕਾਰੀ ਦਿੰਦਾ ਹੁੰਦਾ। ਹਾਲੇ ਤੱਕ ਤਾਂ ਮਿਲ ਕੇ ਆਇਆਂ ਨੇ ਬਾਹਰ ਜਾਣਕਾਰੀ ਦਿੱਤੀ ਕੋਈ ਨਹੀਂ ਕਿ ਫਿਰ ਇਸ ਕਰਕੇ ਕਿਵੇਂ ਪਤਾ ਲੱਗਦਾ ਨੀਂਦ ਨਹੀਂ ਆਈ, ਬਲੱਡ ਪ੍ਰੈਸ਼ਰ ਵੱਧ ਗਿਆ, ਉਹਨੇ ਆਹ ਚੀਜ਼ ਮੰਗੀ। ਅਕਾਲੀ ਦਲ ਦੇ ਕੁਝ ਕੁ ਸਮਰਥਕ ਇਹ ਗੱਲ ਕਹਿੰਦੇ ਵੀ ਪਹਿਲੀ ਸਵੇਰ ਹੀ ਉਹਨੇ ਜਾ ਕੇ ਜੇਲ੍ਹ ਦੇ ਵਿੱਚ ਗੁਟਕਾ ਸਾਹਿਬ ਦੀ ਮੰਗ ਕੀਤੀ, ਉਹਨਾਂ ਨੇ ਪਾਠ ਕੀਤਾ। ਸ਼ਾਇਦ ਇਹ ਗੱਲ ਸੱਚੀ ਵੀ ਹੋਵੇ, ਮੈਨੂੰ ਇਹਦੇ ਬਾਰੇ ਗਿਆਨ ਨਹੀਂ। ਜੇ ਇਵੇਂ ਆ ਤਾਂ ਬੜੀ ਚੰਗੀ ਗੱਲ ਆ। ਫਿਰ ਖਬਰ ਇਹ ਵੀ ਹੈ ਜੀ ਕਿ ਅਖਬਾਰ ਮੰਗੀ, ਅਖਬਾਰ ਮੰਗਣੀ ਵੀ ਕੋਈ ਮਾੜੀ ਗੱਲ ਨਹੀਂ, ਜੇਲ੍ਹਾਂ ਦੇ ਵਿੱਚ ਅਖਬਾਰਾਂ ਵੀ ਆਉਂਦੀਆਂ, ਪਰ ਆਪਾਂ ਨੂੰ ਬੇਲੋੜੀਆਂ ਗੱਲਾਂ ਤੁੜਕਾ ਲਾ ਲਾ ਕੇ ਨਹੀਂ ਅੱਗੇ ਫੈਲਾਉਣੀਆਂ ਚਾਹੀਦੀਆਂ। ਇਹ ਕਿਸੇ ਪਾਰਟੀ ਵਿਸ਼ੇਸ਼ ਦੀ ਗੱਲ ਨਹੀਂ, ਗੱਲ ਆਪਦੀ ਨੈਤਿਕਤਾ ਦੀ ਵੀ ਹੁੰਦੀ ਆ। ਤੇ ਨੈਤਿਕਤਾ ਪੰਜਾਬੀਆਂ ਦੇ ਵਿੱਚੋਂ ਮੁੱਕਦੀ ਜਾ ਰਹੀ ਆ ਜਾਂ ਮੁੱਕ ਚੁੱਕੀ ਆ ਤੇ ਸਵਾਦਾਂ ਪੱਟੇ ਅਸੀਂ ਬਣ ਗਏ ਆ। ਉਹਨੂੰ ਤੂੰਬਾ ਲਾਤਾ, ਉਹਦੀ ਗੱਲ ਕਰ ਲਈ, ਉਹਦੀ ਗੱਲ ਕਰ ਲਈ। ਆਪਾਂ ਨੂੰ ਐਂ ਹੀ ਨਹੀਂ ਦੇਖਣਾ ਚਾਹੀਦਾ ਵੀ ਆਹ ਕੌਣ ਕਰਦਾ, ਆਪਾਂ ਨੂੰ ਇਹ ਵੀ ਦੇਖਣਾ ਚਾਹੀਦਾ ਜੀ ਕਿ ਜੋ ਹਕੀਕਤ ਆ, ਉਹ ਹਕੀਕਤ ਦੇ ਵਿੱਚੋਂ ਹੋਰ ਹਕੀਕਤ ਕਿਹੜੀ ਨਿਕਲਦੀ ਆ? ਹੁਣ ਇੱਕ ਹਕੀਕਤ ਇਹ ਵੀ ਨਿਕਲੀ ਆ ਵੀ ਪਿਛਲੇ ਦਿਨੀਂ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ, ਤਰਨ ਤਾਰਨ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਮੌਤ ਹੋਈ, ਦੁੱਖ ਹੋਇਆ, ਮੈਨੂੰ ਵੀ ਹੋਇਆ, ਤੁਹਾਨੂੰ ਵੀ ਹੋਇਆ ਹੋਣਾ। ਬੰਦਾ ਕੋਈ ਵੀ ਮੁੱਕੇ ਉਹਦੇ ਜਾਣ ਦੇ ਉੱਤੇ ਦੁੱਖ ਹੁੰਦਾ, ਪਰ ਹਾਲੇ ਸਿਵਾ ਠੰਡਾ ਨਹੀਂ ਹੋਇਆ ਤੇ ਪੰਜਾਬ ਦੇ ਕਈ ਰਾਜਨੀਤਿਕ ਲੋਕਾਂ ਨੇ ਗੱਲ ਕਹੀ ਕਿ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ, ਵਿਧਾਇਕ ਦੀ ਟਿਕਟ ਮੈਨੂੰ ਮਿਲਣੀ ਚਾਹੀਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਕੈਂਪੇਨ ਚਲਾ ਲਈ, ਮੁਹਿੰਮ ਚਲਾ ਲਈ। ਹੁਣ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਗੱਲ ਕਹੀ ਗਈ ਕਿ ਅਸੀਂ ਚੋਣ ਲੜਾਂਗੇ, ਇੱਥੇ ਜ਼ਿਮਨੀ ਚੋਣ ਲੜਾਂਗੇ। ਕਾਂਗਰਸ ਕਹਿੰਦੀ ਇਹ ਸੀਟ ਸਾਡੀ ਪੱਕੀ ਆ, ਬੀਜੇਪੀ ਨੇ ਆਪਣਾ ਜ਼ੋਰ ਲਾਉਣਾ, ਆਮ ਆਦਮੀ ਪਾਰਟੀ ਨੇ ਕਹਿਣਾ ਸਾਡੀ ਸੀਟ ਸੀ, ਸਾਡੇ ਕੋਲੇ ਰਹਿ ਜਾਣੀ ਚਾਹੀਦੀ ਆ। ਨੈਤਿਕਤਾ ਕਿੱਥੇ ਖੜੀ ਹੈ, ਸਵਾਲ ਇਹ ਆ। ਅਸੀਂ ਦੂਜੇ ਨੂੰ ਮਰਿਆ ਕਿਵੇਂ ਭਾਲਦੇ ਹਾਂ, ਗੱਲ ਇਹ ਆ। ਜੇ ਡਾਕਟਰ ਕਸ਼ਮੀਰ ਸਿੰਘ ਸੋਹਲ ਨਹੀਂ ਰਹੇ ਤਾਂ ਰਹਿਣਾ ਮੈਂ ਤੇ ਉਹਨਾਂ ਨੇ ਕਿਹੜਾ ਹੈਗਾ ਜਿਹੜੇ ਭਵਿੱਖ ਦੇ ਵਿੱਚ ਬਣਨਗੇ ਕੁਝ। ਬੰਦਾ ਆਪਦੀ ਮੌਤ ਨੂੰ ਭੁੱਲ ਚੁੱਕਿਆ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਜਿਵੇਂ ਕਿ ਲੁਧਿਆਣਾ ਪੱਛਮੀ ਦੇ ਵਿੱਚ ਹੋਇਆ, ਗੁਰਪ੍ਰੀਤ ਗੋਗੀ ਦੇ ਟੱਬਰ ਨੂੰ ਹੁਣ ਥੋੜੀ ਕਿਸੇ ਨੇ ਚੇਤੇ ਕਰਨਾ, ਉਵੇਂ ਹੀ ਇੱਥੇ ਡਾਕਟਰ ਕਸ਼ਮੀਰ ਸੋਹਲ ਨੂੰ ਚੋਣਾਂ ਤੋਂ ਬਾਅਦ ਕਿਸੇ ਨੇ ਥੋੜੀ ਚੇਤੇ ਕਰਨਾ। ਇਹ ਪੀੜ ਸਿਰਫ ਉਹਨਾਂ ਦੇ ਟੱਬਰ ਦੀ ਰਹਿ ਜਾਣੀ ਆ, ਹੋਰ ਕਿਸੇ ਦੀ ਨਹੀਂ ਹੋਣੀ। ਇਹ ਪੀੜ ਜਿਹੜੀ ਉਹਨਾਂ ਦੀ ਝੋਲੀ ਦੇ ਵਿੱਚ ਉਮਰ ਭਰ ਪਈ ਰਹਿਣੀ ਆ, ਹੋਰ ਕਿਸੇ ਦੀ ਝੋਲੀ ਦੇ ਵਿੱਚ ਨਹੀਂ ਰਹਿਣੀ। ਬਾਕੀ ਲੋਕਾਂ ਦੇ ਲਈ ਤਾਂ ਚੋਣ ਜਿੱਤਾਂਗੇ, ਆਹ ਕਰਾਂਗੇ, ਪੰਜਾਬ ਲਈ ਆਹ ਕਰਾਂਗੇ, ਸੀਟ ਸਾਡੀ ਝੋਲੀ 'ਚ ਪੈ ਜੇ, ਜ਼ਿਮਨੀ ਚੋਣ ਆ ਜਿਹੜੀ, ਇਹ ਤਾਂ ਜੀ ਸੈਮੀ ਫਾਈਨਲ ਹੈ, ਫਲਾਣਾ ਹੈ, ਢਿੰਗੜਾ ਹੈ, ਆਹ ਗੱਲਾਂ ਚੱਲੀ ਜਾਣੀਆਂ। ਜਿਹੜੇ ਬੰਦੇ ਦਾ ਪਰਿਵਾਰਕ ਮੈਂਬਰ ਗਿਆ ਹੁੰਦਾ, ਪੀੜ ਸਾਰੀ ਉਮਰ ਦੇ ਲਈ ਉਹਨਾਂ ਦੀ ਹੁੰਦੀ ਆ, ਬਾਕੀਆਂ ਦੇ ਵਾਸਤੇ ਤਾਂ ਸਿਰਫ ਤੇ ਸਿਰਫ ਇੱਕ ਡਰਾਮਾ ਜਿਹਾ ਬਣ ਕੇ ਰਹਿ ਜਾਂਦਾ। ਭੋਗ ਤੋਂ ਬਾਅਦ ਮਾੜੀ ਮੋਟੀ ਕਿਸੇ ਨੂੰ ਪੀੜ ਆਉਂਦੀ ਹੈ ਚੇਤੇ, ਤੇ ਉਹ ਵੀ ਬਾਅਦ ਦੇ ਵਿੱਚ ਭੁੱਲ ਜਾਂਦੇ ਆ। ਪਰ ਸੋਚ ਕੇ ਦੇਖੋ ਕਿ ਮਰਨਾ ਕਿਹਨੇ ਨਹੀਂ, ਕੀ ਤੁਸੀਂ ਨਹੀਂ ਮਰਨਾ, ਕੀ ਮੈਂ ਨਹੀਂ ਮਰਨਾ? ਤੇ ਰਾਜਨੀਤੀ ਦੇ ਵਿੱਚ ਜੋ ਕੁਝ ਸਿਧਾਂਤਾਂ ਤੋਂ ਸੱਖਣਾ ਚੱਲ ਰਿਹਾ, ਜਿਵੇਂ ਕਿ ਬੌਕਰ ਖੜੀ ਹੀ ਰੱਖਣੀ ਕਿ ਭਾਈ ਉਹ ਵੀ ਮਰ ਜੇ, ਉਹਦਾ ਅਹੁਦਾ ਵੀ ਮੈਨੂੰ ਮਿਲ ਜੇ, ਉਹ ਵੀ ਮਰ ਜੇ, ਉਹਦਾ ਅਹੁਦਾ ਵੀ ਮੈਨੂੰ ਮਿਲ ਜੇ। ਅਸੀਂ ਕਿਰਦਾਰਾਂ ਪੱਖੋਂ ਕਿੰਨੇ ਊਣੇ ਪੌਣੇ ਹੋ ਗਏ ਆ। ਮੇਰੀ ਬੇਨਤੀ ਹੈ ਜੀ ਕਿ ਆਪਾਂ ਪੰਜਾਬੀ ਆ ਜਿਹੜੇ, ਇਹ ਬਾਕੀ ਸੂਬਿਆਂ ਦੇ ਨਾਲੋਂ ਵੀ ਤੇ ਬਾਕੀ ਦੇਸ਼ਾਂ ਦੇ ਨਾਲੋਂ ਵੀ ਅੱਡਰੇ ਜਾਣੇ ਜਾਂਦੇ ਸੀ, ਤੇ ਅੱਜ ਆਪਾਂ ਕਿਹੜੇ-ਕਿਹੜੇ ਕੰਮਾਂ ਦੇ ਵਿੱਚ ਅੱਡਰੇ ਆ ਤੇ ਇਹ ਆਪੇ ਦੇਖ ਲਈਏ। ਫੁਕਰੀਆਂ ਦੇ ਵਿੱਚ ਵੀ ਅੱਡਰੇ ਆ, ਧਮਕੀਆਂ ਦੇ ਵਿੱਚ ਵੀ ਅੱਡਰੇ ਆ, ਗਾਲਾਂ ਦੇ ਵਿੱਚ ਵੀ ਅੱਡਰੇ ਆ, ਚੱਬ ਕੇ ਗੱਲ ਕਰਨ 'ਚ ਵੀ ਅੱਡਰੇ ਆ, ਲਾਂਭੇ ਦੇਣ ਦੇ ਵਿੱਚ ਵੀ ਅੱਡਰੇ ਆ, ਲੜਨ ਦੇ ਵਿੱਚ ਵੀ ਅੱਡਰੇ ਆ। ਪਰ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਲੜਨਾ ਕਿਹਦੇ ਨਾਲ ਆ, ਸਾਡੀ ਲੜਾਈ ਹੈ ਕਿਹਦੇ ਨਾਲ ਆ। ਜਿਵੇਂ ਹੁਣ ਲੁਧਿਆਣਾ ਪੱਛਮੀ ਦੀ ਚੋਣ ਦੇ ਕਰਕੇ ਲੁਧਿਆਣੇ ਨੂੰ ਮੈਂ ਕਹਿੰਦਾ ਹੁੰਦਾ ਸੀ ਵੀ 3 ਕੁ ਮਹੀਨੇ ਵਾਸਤੇ ਇਹ ਚੰਡੀਗੜ੍ਹ ਰਹਿਣਾ, ਇਹ ਪੰਜਾਬ ਦੀ ਰਾਜਧਾਨੀ ਰਹਿਣੀ ਆ। ਹੁਣ ਆਉਂਦੇ 3 ਕੁ ਮਹੀਨੇ ਤਰਨਤਾਰਨ ਨੇ ਪੰਜਾਬ ਦੀ ਰਾਜਧਾਨੀ ਰਹਿਣੀ ਆ। ਸਾਰੀਆਂ ਪਾਰਟੀਆਂ ਦੇ ਨੇਤਾਵਾਂ ਨੇ ਇੱਥੇ ਗੇੜੇ ਤੇ ਗੇੜਾ ਮਾਰਨਾ, ਉਸ ਤੋਂ ਬਾਅਦ ਗੱਲ ਆਈ ਗਈ ਹੋ ਜਾਣੀ ਆ। ਆਜੋ ਆਪਾਂ ਖੁਦ ਨੂੰ ਸਵਾਲ ਕਰੀਏ ਕਿ ਖੁਦ ਕਿੱਥੇ ਜੇ ਖੜੇ ਆ, ਖੁਦ ਨੂੰ ਸਵਾਲ ਕਰੀਏ ਕਿ ਅਸੀਂ ਕੀ ਹਾਂ, ਖੁਦ ਨੂੰ ਸਵਾਲ ਕਰੀਏ ਵੀ ਅਸੀਂ ਕਿਤੇ ਇਹ ਤਾਂ ਨਹੀਂ ਵੀ ਉਧਰ ਉਂਗਲ ਲਾਤੀ, ਚੱਕਵੇਂ ਤਾਂ ਨਹੀਂ ਅਸੀਂ, ਫੁਕਰੇ ਤਾਂ ਨਹੀਂ ਅਸੀਂ, ਵਾਹਿਯਾਤ ਗੱਲਾਂ ਕਰਨ ਦੇ ਵਿੱਚ ਮਾਹਰ ਤਾਂ ਨਹੀਂ ਅਸੀਂ।
ਓਕੇ ਜੀ, ਇਹ ਰਿਪੋਰਟ ਤੁਸਾਂ ਵੇਖੀ ਏ। ਇੱਥੇ ਜੀ ਬਿਕਰਮ ਸਿੰਘ ਮਜੀਠੀਏ ਦੇ ਬਾਰੇ ਵਿੱਚ ਜਿਹੜੀਆਂ ਖਬਰਾਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾਂਦੀਆਂ ਪਈਆਂ ਨੇ, ਅਕਾਲੀ ਦਲ ਨੇ ਕਿਹਾ ਏ ਕਿ ਇਹੋ ਜਿਹੀ ਕੋਈ ਚੀਜ਼ ਨਹੀਂ ਏ। ਸੋਸ਼ਲ ਮੀਡੀਆ ਤੇ ਇਹ ਕਿਹਾ ਜਾਂਦਾ ਪਿਆ ਹੈ ਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਹੈ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਬਿਮਾਰ ਏ, ਉਹਨੂੰ ਨੀਂਦਰ ਨਹੀਂ ਆਉਂਦੀ, ਉਹਦਾ ਬਲੱਡ ਪ੍ਰੈਸ਼ਰ ਹਾਈ ਏ। ਤੇ ਇੱਥੇ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਐਕਸਪਲੇਨ ਕੀਤਾ। ਨਾਲ ਅਕਾਲੀ ਦਲ ਨੇ ਵੀ ਇਹਨੂੰ ਲੈ ਕੇ ਇੱਕ ਵੱਡਾ ਬਿਆਨ ਜਿਹੜਾ ਉਹ ਜਾਰੀ ਕੀਤਾ ਹੈ। ਨਾਲ ਇੱਥੇ ਬਿਕਰਮ ਸਿੰਘ ਮਜੀਠੀਆ ਉਹਨੇ ਵੱਡਾ ਪੈਗਾਮ ਜਿਹੜਾ ਹੈ ਭਗਵੰਤ ਮਾਨ ਨੂੰ ਭੇਜਿਆ ਹੈ ਕਿ ਉਹ ਜਿੰਨਾ ਵੀ ਜ਼ੋਰ ਲਾ ਲੇ, ਉਹਨੂੰ ਉਹਦੇ ਖਿਲਾਫ ਕੋਈ ਸਬੂਤ ਨਹੀਂ ਲੱਭੇਗਾ ਤੇ ਅਗਰ ਇੱਥੇ ਕੋਈ ਸਬੂਤ ਲੱਭ ਜਾਏ ਤੇ ਉਹ ਸਾਰੀ ਜ਼ਿੰਦਗੀ ਵੀ ਜੇਲ੍ਹ 'ਚ ਰਹਿਣ ਲਈ ਤਿਆਰ ਏ। ਤੇ ਇੱਥੇ ਬਿਕਰਮ ਸਿੰਘ ਮਜੀਠੀਆ ਜਿਹਦੇ ਲੋਕ ਜਿਹੜਾ ਕੁਝ ਕਰਨਾ ਚਾਹੁੰਦੇ ਨੇ, ਕੋਈ ਕੰਮ ਕਰਨਾ ਚਾਹੁੰਦੇ ਨੇ, ਠੀਕ ਹੈ, ਪੰਜਾਬ ਨੂੰ ਵਧੀਆ ਬਣਾਉਣਾ ਚਾਹੁੰਦੇ ਨੇ, ਇਹੋ ਜਿਹੇ ਲੋਕਾਂ ਦੇ ਖਿਲਾਫ ਜਦੋਂ ਵੀ ਕੋਈ ਐਕਸ਼ਨ ਹੁੰਦਾ ਹੈ ਤੇ ਕਾਫੀ ਅਫਸੋਸ ਹੁੰਦਾ ਹੈ ਕਿ ਜੋ ਵੀ ਚੰਗਾ ਕੰਮ ਕਰਨਾ ਚਾਹੁੰਦਾ ਹੈ, ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਇੱਥੇ ਸੋਸ਼ਲ ਮੀਡੀਆ ਤੇ ਸਿਰਫ ਅਫਵਾਹਾਂ ਇਹੋ ਜਿਹੀਆਂ ਫੈਲਾਈਆਂ ਜਾਂਦੀਆਂ ਪਈਆਂ ਨੇ। ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬਿਲਕੁਲ ਠੀਕ ਹੈ। ਇੱਥੇ ਨਾਲ ਹੀ ਉਹਨੂੰ ਸਾਰੀਆਂ ਉਹ ਸਹੂਲਤਾਂ ਲੱਭੀ ਦੀਆਂ ਨੇ ਜਿਹੜੀਆਂ ਦੂਜੇ, ਠੀਕ ਹੈ, ਜੇਲ੍ਹ 'ਚ ਰਹਿਣ ਵਾਲਿਆਂ ਕੈਦੀਆਂ ਨੂੰ ਲੱਭਦੀਆਂ ਨੇ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ, ਕੀ ਓਪੀਨੀਅਨ ਹੈ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰੋ। ਤੁਹਾਡੇ ਨਾਲ ਜੀ ਫਿਰ ਤੋਂ ਮੁਲਾਕਾਤ ਹੁੰਦੀ।